ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਆਪਣਾ ਇੰਡੀਆ ਵਿੱਚ, ਪੰਜਾਬ ਵਿੱਚ ਦੂਆ ਦਿਨ ਆ ਤੇ ਆਪਾਂ ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ ਸੀਗੇ, ਚਾਹ ਪੀ ਲਈ ਹੈ ਤੇ ਹੁਣ ਰੋਟੀ ਖਾਣ ਲੱਗੇ ਸੀਗੇ ਤੇ ਸ਼ਾਨਾ ਇੱਧਰ ਬੈਠਾ ਤੇ ਇਹ ਵੀ ਨਹਾ ਕੇ ਰੈਡੀ ਹੋ ਗਿਆ ਤੇ ਹੁਣ ਰੋਟੀ ਖਾਵਾਂਗੇ, ਫਿਰ ਬਾਅਦ ਚ ਦੇਖਦੇ ਹਾਂ ਕੀ ਪ੍ਰੋਗਰਾਮ, ਬਾਹਰ ਨੂੰ ਜਾਂਦੇ ਹਾਂ। ਤੇ ਸ਼ਾਨਾ, ਕਿੱਦਾਂ, ਸਹੀ ਆ ਇੰਡੀਆ?
ਸਹੀ ਆ, ਸੋਹਣਾ ਹੈ।
ਹਾਂ, ਜੀ ਲੱਗਿਆ?
ਜੀ ਲੱਗ ਗਿਆ।
ਸ਼ਾਨੇ ਦਾ ਜੀ ਲੱਗਿਆ, ਇਹ ਕਹਿੰਦਾ ਜਾਣਾ ਨਹੀਂ ਇਟਲੀ, ਹਨਾ, ਇਹ ਇੱਥੇ ਰਹਿਣਾ ਕਹਿੰਦਾ, ਇਹਨੂੰ ਛੱਡ ਜਾਣਾ ਹੁਣ ਇੱਥੇ।
ਓਕੇ।
ਇਹ ਤਾਂ ਰਹਿਣ ਨੂੰ ਤਿਆਰ ਆ ਤੇ ਇਹ ਵੀ ਫਿਰ ਹੁਣ ਟਿਕਟ ਰਹਿਣ ਦਿੰਦੇ ਹਨਾ ਲਾਉਣ ਨੂੰ।
ਨਾ, ਰਹਿਣ ਦੇ, ਆਪਾਂ ਇੱਥੇ ਰਹਿਣਾ।
ਮੈਂ ਤਾਂ ਚੱਲ ਜਾਣਾ।
ਮੈਂ ਇੱਥੇ ਰਹੂੰ।
ਠੀਕ, ਇਹ ਤਿਆਰ ਹੈ ਇੱਥੇ ਰਹਿਣ ਨੂੰ। ਤੇ ਕੱਲ੍ਹ ਗਰਾਊਂਡ 'ਚ ਗਏ ਸੀਗੇ, ਉੱਥੇ ਵੀ ਵਧੀਆ ਲੱਗਾ ਇਹਨੂੰ ਉੱਥੇ।
ਉੱਥੇ ਦਰਖਤ ਵੀ ਸਕਦੇ ਆ, ਫੁੱਟਬਾਲ ਨਾਲੇ ਉੱਥੇ ਜਾਣਾ ਵੀ ਹੈਗਾ।
ਹਾਂ ਹਾਂ, ਚੱਲ ਰੋਟੀ ਖਾ ਲਈ ਹੁਣ। ਲਓ ਜੀ, ਆ ਗਈ ਰੋਟੀ, ਭਿੰਡੀਆਂ ਨਾਲ ਦਹੀਂ, ਰੋਟੀ ਤੇ ਸ਼ਾਨ ਪਰੌਂਠਾ ਖਾਣ ਲੱਗਾ ਤੇ ਨਾਲ ਲੱਸੀ ਦਾ ਗਲਾਸ। ਇੱਧਰ ਸ਼ਾਨਾ ਵੀ ਲੱਸੀ ਪੀਓ ਅੱਜ, ਬੋਨੋ ਹੈ ਨਾ। ਗੱਡੀ ਬੈਕ ਕਰ ਰਹੇ ਹਾਂ ਆਪਣੇ ਘਰ ਤੋਂ। ਉਹ ਦਿਖਾ ਦੇ ਇੱਧਰ, ਇੱਦਾਂ ਕਰੀ ਦੇ ਕਿੰਨਾ ਰਾਹ ਹੈ। ਚੱਲ ਗਿਆ, ਹੋ ਗਿਆ। ਪਿੱਛੇ ਦੇਖਦੇ ਹਾਂ। ਗੋਡਾ ਪਰੇ ਕਰ। ਹੌਲੀ ਹੌਲੀ ਇਹਦਾ ਪਤਾ ਲੱਗਣਾ ਕਿ ਸਟੀਅਰਿੰਗ ਦੂਜੇ ਪਾਸੇ ਨਾ। ਲਓ ਵੀ, ਸਮਾਨ ਲਿਆਂਦਾ ਆਪਾਂ ਹੁਣ, ਮੱਥਾ ਟੇਕਣ ਜਾਣਾ। ਗਰਮੀ ਕਾਫੀ ਆ ਹੁਣ ਅੱਜ। ਚੱਲ ਆ ਜੀ।
ਆਪੀ ਆਪੀ ਚੱਲ ਖੋਲ ਆਪਣੀ, ਦੇਖ ਲਾ, ਉਹ ਬੰਦ ਕਰਨ ਲੱਗ ਪਿਆ। ਐਦਾਂ ਭਰਾਓ। ਚੱਲ ਸਾਨੇ, ਤੈਨੂੰ ਹਲੇ ਪਤਾ ਨਹੀਂ ਲੱਗਦਾ ਨਾ। ਚੱਲ ਬੰਦ ਕਰ ਦੇ।
ਲੌਕ ਲਾ ਲਾ।
ਨਹੀਂ, ਰਹਿਣ ਦੇ ਦੀ।
ਓਕੇ, ਸਹੀ।
ਲਓ ਜੀ, ਆਪਾਂ ਜਗ੍ਹਾ ਤੇ ਆਏ ਸੀ ਇੱਥੇ, ਅੰਦਰੋਂ ਹੀ ਦਿਖਾਉਂਦੇ ਤਾਂ। ਇਹ ਆਪਣੇ ਖੂਹ ਦੇ ਕੋਲ ਹੀ ਆ ਜਗ੍ਹਾ, ਬਿਲਕੁਲ ਨਾਲ। ਕਾਲ ਬੰਦ ਕਰ ਦਵਾਂ? ਚੱਲ ਸ਼ਾਂਤ, ਕੀੜੀਆਂ ਚੜ ਗਈਆਂ।
ਹੈਂ? ਨਹੀਂ, ਸਰਦੀਆਂ ਨਹੀਂ ਅੱਜ।
ਆ ਰੇ।
ਚੜ ਗਈਆਂ ਤੇ ਆਹ ਚੜ ਗਈ ਇੱਧਰ।
ਕਿੱਥੇ?
ਆ ਰੇ ਇੱਧਰ।
ਆਹ ਤੇ ਕਿੰਨੀਆਂ ਚੜ ਗਈਆਂ।
ਚੜ੍ਹੀ ਤਾਂ ਹੈ।
ਚੱਲ ਓਏ ਚੱਲ।
ਚਲੋ ਚਲੋ, ਆ ਜਾ।
ਦੇਖੋ, ਇੱਥੇ ਚੜ ਗਈ।
ਸ਼ਨੀ, ਸਵਿਮਿੰਗ ਪੂਲ ਆ।
ਨਹੀਂ।
ਹੂੰ।
ਇਹ ਪਾਣੀ ਦਾ ਕਿੱਥੇ? ਹਾਂ।
ਹਲੇ ਮੋਟਰ ਤੇ ਬੰਦ ਕੀਤੀ ਆ। ਆ ਦੇਖੋ ਉੱਤੇ ਦਰਖਤ ਦੇ ਕਿੱਦਾਂ ਇਹ ਉੱਤੇ ਬੇਲ ਚੜੀ ਲੱਗਦੀ ਮੈਨੂੰ।
ਇੱਥੇ ਚਿੜੀਆਂ।
ਹਾਂ, ਉਹ ਤੇ ਖੱਖਰ ਵੀ ਲੱਗਾ ਉਹਦੇ ਮੱਖੀਆਂ ਦਾ ਹੋਰ।
ਹਾਂ, ਤੇਰੀ ਇੱਥੇ ਆਏ ਨਾ।
ਉਹ ਕਿੱਦਾਂ?
ਹਾਂ। ਓਕੇ।
ਪੱਖਾ ਲੱਗਾ ਹਨਾ। ਗਰਮੀ ਬਹੁਤ ਹੈ ਇੱਥੇ, ਪਤਾ ਲੱਗਦਾ ਘਰੇ ਜਾ ਕੇ ਘਰ ਨਹੀਂ ਪਤਾ ਲੱਗਦਾ ਹਨਾ। ਸ਼ਾਨੀ ਦੇ ਕੀੜੀਆਂ ਲੜੀ ਜਾਂਦੀਆਂ। ਕੀ ਲੜਦਾ ਸ਼ਾਨੇ?
ਅਰੇ ਕੀ ਬੱਦੀ ਕੀੜੀ।
ਇਹ ਸ਼ਾਨਾ ਕੀੜੀਆਂ ਦੇਖ ਦੇਖ ਖੁਸ਼ ਹੋਈ ਜਾਂਦਾ। ਉਹ ਇਹ ਕੀ ਕਰਦਾ?
ਓਏ ਹੈਲੋ।
ਹੂੰ, ਜਾ ਹੈਲੋ ਕਰਿਆ ਨੂੰ।
ਮੇਰੇ ਏਦਾਂ ਆ ਜਾਣਾ।
ਉਹ ਨਹੀਂ ਬੰਨੀ ਆ ਹੈ।
ਹੈਲੋ।
ਸ਼ਾਹ ਨੂੰ ਦੇਖਦੀਆਂ ਗਾਵਾਂ ਉਧਰ, ਮੱਝਾਂ ਵੀ, ਵੀ ਬੰਦਾ ਕੌਣ ਹੈ ਇਹ।
ਕੀ ਕਰੀਏ ਏਦਾਂ ਦੇਖੋ।
ਉਹ ਡੈਡੀ ਵੀ ਆਉਂਦਾ।
ਇੱਧਰ ਮੰਮੀ ਸਾਨਾ ਗਾਂ ਨੂੰ ਇਹ ਮੱਝ ਅੰਦਰ ਦੀ ਦੇਖਦੀ ਤਾਂ ਕਿ ਇਹਨੂੰ ਹੈਲੋ ਕਰਦਾ। ਪੱਖਾ ਲਾ ਕੇ ਬੈਠੇ ਆ ਡੈਡੀ ਦੇ ਨਾਲ। ਪਰ ਹਵਾ ਵੀ ਚੱਲਦੀ ਯਾਰ।
ਆ ਦੇ ਜੋਤੇ ਇਦਾਂ ਦਾ ਬੂਆ ਇਹਨੇ ਕਹਿੰਦਾ ਸਪਾਈਡਰਮੈਨ ਦੇਖੀ। ਆ ਬੈਠਿਆ ਉਦਾਂ ਦਾ।
ਸਪਾਈਡਰ।
ਆਹੋ, ਆ ਦੇ ਇੱਥੇ ਛੱਡਤਾ। ਉਹ ਇਦਾਂ ਨੂੰ ਕਹੀ ਜਾਂਦਾ ਸਪਾਈਡਰਮੈਨ ਨੇ ਇੱਥੇ ਛੱਡਤਾ ਨਿੱਕਾ ਜਿਹਾ ਸੀ।
ਹਾਂ,
ਹੂੰ।
ਛਾਨਾ ਸਪਾਈਡਰਮੈਨ ਬਣਾਤਾ।
ਆਹੋ।
ਸਪਾਈਡਰਮੈਨ ਕਿੱਥੇ ਆ?
ਤੇ ਮੰਮੀ ਨੇ ਸਿੱਟਿਆ, ਮੰਮੀ ਨੇ ਸਿੱਟਿਆ
ਹਾਂ, ਸਪਾਈਡਰ
ਸਪਾਈਡਰ। ਉਹ ਉੱਥੇ ਛੱਡਤਾ
ਜਿਹੜਾ ਜਿੱਤੇ ਗੱਦੀ ਵੱਲ, ਜਿੱਤੇ ਗੱਦੀ ਸੀ।
ਨਾ ਇੱਥੇ।
ਮੂੰਹ ਲਾਇਆ।
ਛਾਨਾ ਕੀੜੀਆਂ ਤੋਂ ਡਰਦਾ ਉੱਤੇ ਬੈਠਾ ਨਾ।
ਆ ਕੀ ਮੇਰੇ
ਉਦਾਂ ਹੀ ਆ, ਨਿਸ਼ਾਨ ਆ।
ਹਾਂ,
ਅੱਜ ਇੱਥੇ ਨਾ ਤਾਂ ਲੱਗ ਗਿਆ,
ਨਾ ਨਾ।
ਇੱਧਰ ਨੂੰ ਆ ਜਾ। ਪੱਖਾ ਲਾ ਕੇ ਬੈਠੇ ਆ ਬੂਟੇ ਇੱਥੇ ਲਾ ਕੇ। ਹਾਂ, ਇੱਥੇ ਬੂਟੇ ਆ ਕੇ ਲਾ ਉਹਦਾ ਹਵਾ ਚੱਲਦਾ ਹੈਗਾ ਨਾ ਬਈ। ਥੱਲੇ ਹੋ ਜਾ।
ਚਲੋ ਏਦਾਂ ਕਰਕੇ, ਏਦਾਂ ਕਰਕੇ
Shan ਧਾਰ ਚੋਣ ਲੱਗਾ।
ਏਦਾਂ ਏਦਾਂ ਅੰਗੂਠੇ ਨਾਲ ਘੁੱਟ ਏਦਾਂ। ਮੈਂ ਤਾਂ ਡੈਡੀ ਨੂੰ ਸਿਖਾ ਰਹੀ ਸੀ ਧਾਰ।
ਹਾਂ, ਇਹ ਦੁੱਖ ਨਹੀਂ ਲੱਗਦਾ।
ਦੇਖਿਆ? ਹਾਂ, ਨਹੀਂ ਦੁੱਖ ਨਹੀਂ ਲੱਗਦਾ। ਵਿੱਚ ਬਾਲਟੀ ਦੇ ਪਾ। ਉਹ ਨਹੀਂ ਕੁਛ ਵੀ ਕਹਿੰਦੀ ਤੈਨੂੰ। ਜ਼ੋਰ ਨਾਲ ਤਾਂ ਘੁੱਟ ਮਾਰ ਜਾ।
ਦੇਖਿਆ ਜ਼ੋਰ ਲੱਗਦਾ।
ਨਹੀਂ ਨਹੀਂ।
ਹਾਂ।
ਹਾਂ, ਇੱਧਰ ਤਾਂ ਕਰਨਾ ਕੋਸ਼ਿਸ਼ ਰੱਖ।
ਪੂਛ ਆ ਕੋਈ ਨਹੀਂ।
ਉਹ ਤੇ ਕਿਵੇਂ ਵੱਡੀ।
ਪੂਛ ਵੱਡੀ ਹੋਣੀ ਆ। Shan ਦਾ ਸਿੱਖ ਜੂ ਲੱਗਦਾ ਹਨਾ। ਤੂੰ ਜਾਣੇ ਮੱਝਾਂ ਦਾ ਕੰਮ ਕਰਨ ਲੱਗ ਪਿਆ
ਨਹੀਂ ਮੈਂ
ਹੈ।
ਮੱਝਾਂ ਦਾ ਨਹੀਂ ਕਰਨਾ ਇਹਨੇ।
ਆ ਦੇਖੀ।
ਹਾਂ।
ਏਦਾਂ ਕਰਨਾ।
ਚੱਲ ਫਟ ਫਟ ਲਈਏ ਹੁਣ।
ਚੱਲ ਬਸ ਕਰ।
ਚੱਲ ਬਸ ਚੱਕ ਲਈਏ ਹੁਣ।
ਮੈਂ ਸਹੀ ਕਰ ਆ।
ਲੈ।
ਹੋਰ ਨਾ ਘੁੱਟ ਜਿਹੜੀ ਕਹਿੰਦਾ ਫੇਰ ਨਿਕਲੂਗਾ ਦੁੱਧ। ਉੱਧਰ ਦੁੱਧ ਵਿੱਚ ਬਾਹਰ।
ਚੱਲ ਬਸ ਕਰ।
ਹਾਂ।
ਚ ਪੈਂਦਾ ਸੀ ਅੱਗੇ।
ਸਾਨੂੰ ਪਤਾ ਲੱਗ ਗਿਆ ਕਿਉਂਕਿ ਸਾਰਾ ਹੀ ਹਨਾ।
ਹਾਂ।
ਤਾਂ ਹੀ ਤਾਂ ਨਾਲ ਲੈ ਕੇ ਜਾਂਦਾ ਫੇਰ। ਹੁਣ ਉਹ ਨਹੀਂ ਲੈ ਕੇ ਜਾਂਦੇ ਕਿਤੇ ਤਾਂ ਰੌਲਾ ਪਿਆ ਇਹਨਾਂ ਦਾ। ਏਦਾਂ ਘੁਮਾਉਂਦੇ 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 ਆਪੇ ਸਹੀ ਹੋ ਜਾਣਾ।
ਆਹੋ, ਉਹ ਜਾਂਦਾ ਹੀ ਨਹੀਂ ਸੀਗਾ ਫਿਰ। ਆ ਕਰਕੇ ਦਾ ਟਰੈਕਟਰ ਆਉਂਦਾ।
ਹੂੰ।
ਆਹ ਟਰੈਕਟਰ ਦੇ
ਇਹ ਉਹ ਇਹਨਾਂ ਦਾ ਹੀ ਆ ਉਹ ਬੱਚੇ ਜੀ ਛੱਡ ਕੇ ਆਏ ਇੱਥੇ। ਇਹ ਲਈ ਆ ਨਿੱਕੀ ਜੀ।
ਨਹੀਂ ਥੋੜੀ ਟਰੈਕਟਰ ਕਾਹਦੀ ਆ।
ਆਪੇ ਇਹਨਾਂ ਨੂੰ ਹੋ ਜਾਣਾ, ਗਾਂਹ ਨੂੰ ਹੋ ਜਾਣਾ।
ਅੱਗੇ ਚੱਲ ਜੂਗਾ।
ਗਾਂਹ ਨੂੰ ਗਾਂਹ ਲੰਘਾ ਲੈਣਾ, ਬਾਅਦ ਚ ਆ ਜਾਊਗਾ ਇਹਨੂੰ।
ਆਹੋ, ਗਾਂਹ ਨੂੰ ਹੋ ਜੂ।
ਰੁਕ ਜਾ ਮਾੜਾ ਜਿਹਾ, ਆਪੇ ਤੁਰ ਜਾਣਾ। ਬੱਚੀ ਜੀ ਵਿੱਚ ਵਾੜੀ ਸੀ ਇਹਨੇ।
ਇਹਨਾਂ ਦੀ ਕੌਣ?
ਪਤਾ ਨਹੀਂ ਕਿਹਨਾਂ ਦੀ ਸੀ, ਕੋਈ ਹੋਰ।
ਚਲ ਅਸੀਂ ਜਾਈਏ।
ਚਾਬੀ ਚਾਬੀ। ਚਾਹ ਤੇ ਪੀਣੀ ਕਿ ਨਹੀਂ?
ਪੀ ਲੈਂਦੇ ਹਾਂ ਇੱਕ ਅੱਧਾ ਘੁੱਟ।
ਆਣ ਕੇ ਪੀ ਲੈਨੇ।
ਮੈਂ ਨਹਾਉਣਾ ਅਜੇ।
ਤੂੰ ਨਹਾ ਲਾ ਜਾ।
ਚੱਲੇ ਆਪਾਂ ਗੁਰਦੁਆਰੇ।
ਚਲੋ ਜੀ, ਗੁਰਦੁਆਰੇ ਆ ਗਏ ਆਪਾਂ।
ਨਹੀਂ, ਉਹ ਤਾਂ ਹੀ ਆਈ ਆ ਬਾਹਰ। ਔਰ ਸ਼ਾਮ ਟਾਈਮ ਤੇ।
ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਚਾਲੀ ਮੁਕਤੇ।
ਸ਼ਾਨਾ ਚੱਲ ਗਿਆ ਹੁਣ ਇੱਥੇ ਬਾਹਰ ਖੇਡਣ ਮਾੜਾ ਜਿਹਾ ਤੇ ਬਾਅਦ ਚ ਜਾਂਦੇ ਹਾਂ ਗਰਾਊਂਡ ਨੂੰ ਤੇ ਬਲੌਗ the and ਕਰਦੇ ਹਾਂ। ਕੱਲ੍ਹ ਦੇ ਬਲੌਗ 'ਚ ਮਿਲਦੇ ਹਾਂ।